ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਦੱਸਦੇ ਹਾਂ ਫਿਰੋਜ਼ਪੁਰ ਮੰਡੀ ਦੀ ਕੀ ਅਪਡੇਟ ਰਹੀ ਹੈ ਜੀ। ਤੇ ਤਰੀਕ ਹੈਗੀ ਹੈ ਜੀ ਉੱਨੀ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਕਰੇਲਾ। ਕਰੇਲਾ ਵਿਕੀ ਜਾਂਦਾ ਜੀ ਤੀਹ ਤੋਂ ਪੈਂਤੀ ਰੁਪਈਏ। ਤੇ ਗਾਂਹ ਆ ਗਿਆ ਜੀ ਪੇਠਾ। ਪੇਠਾ ਵਿਕੀ ਜਾਂਦਾ ਜੀ ਦਸ ਰੁਪਈਏ ਕਿਲੋ, ਪੇਠੇ ਦਾ ਭਾਅ ਦਸ ਰੁਪਈਏ ਕਿਲੋ ਹੈ ਜੀ। ਤੇ ਖੀਰਾ ਵਿਕਿਆ ਜੀ ਵੀਹ ਰੁਪਈਏ ਕਿਲੋ, ਦੇਸੀ ਖੀਰਾ ਵੀਹ ਰੁਪਈਏ ਕਿਲੋ ਵਿਕਿਆ ਜੀ। ਅੱਜ ਮੰਡੀ ਥੋੜ੍ਹੀ ਜਿਹੀ ਤੇਜ਼ ਰਹੀ ਆ ਅੱਗੇ ਨਾਲੋਂ। ਤੇ ਗਾਂਹ ਵਿਕੇ ਜੀ ਭਿੰਡੀ। ਭਿੰਡੀ ਵਿਕੀ ਹੈ ਜੀ ਬੱਤੀ ਤੋਂ ਪੈਂਤੀ ਰੁਪਈਏ, ਚਾਲੀ ਰੁਪਈਏ ਤੱਕ ਵੀ ਭਿੰਡੀ ਵਿਕ ਗਈ ਆ, ਜਿਹੜੀ ਵਧੀਆ ਕੁਆਲਿਟੀ ਦੀ ਸੀਗੀ। ਪੈਂਤੀ ਰੁਪਈਏ ਤੋਂ ਲੈ ਕੇ ਚਾਲੀ ਰੁਪਈਏ ਤੱਕ ਵੀ ਭਿੰਡੀ ਵਿਕੀ ਹੈ ਜੀ। ਗਾਂਹ ਗਿਆ ਜੀ ਕੱਦੂ। ਕੱਦੂ ਵਿਕਿਆ ਜੀ ਪੈਂਤੀ ਰੁਪਈਏ ਕਿਲੋ। ਕੱਲ੍ਹ ਕੱਲ੍ਹ ਦਾ ਭਾਅ ਕੱਦੂ ਦਾ ਵੀਹ ਬਾਈ ਰੁਪਈਏ ਸੀਗਾ, ਅੱਜ ਦਾ ਭਾਅ ਪੈਂਤੀ ਰੁਪਈਏ ਕਿਲੋ ਹੋ ਗਿਆ ਜੀ। ਗਾਂਹ ਵਿਕਿਆ ਜੀ ਚੂਚੂ। ਚੂਚੂ ਵਿਕਿਆ ਜੀ ਵੀਹ ਤੋਂ ਪੱਚੀ ਰੁਪਈਏ। ਤੇ ਜੇ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਵਿਕਿਆ ਸੀਗਾ ਪੰਦਰਾਂ ਕੁ ਰੁਪਈਏ ਕਿਲੋ, ਅੱਜ ਵੀਹ ਤੋਂ ਪੱਚੀ ਰੁਪਈਏ ਵਿਕਿਆ ਜੀ। ਤੇ ਬੈਂਗਣੀ ਵੀ ਪੱਚੀ ਕੁ ਰੁਪਈਏ ਵਿਕੀ ਹੈ ਜੀ। ਬੈਂਗਣੀ ਦਾ ਭਾਅ ਵੀ ਪੰਦਰਾਂ ਕੁ ਰੁਪਈਏ ਸੀਗਾ ਤੇ ਬੈਂਗਣੀ ਪੱਚੀ ਕੁ ਰੁਪਈਏ ਵਿਕੀ ਹੈ ਜੀ। ਅੱਗੇ ਆ ਗਈ ਜੀ ਗੋਭੀ। ਗੋਭੀ ਵਿਕੀ ਹੈ ਜੀ ਪਚਵੰਜਾ ਤੋਂ ਸੱਠ ਰੁਪਈਏ, ਫੁੱਲ ਗੋਭੀ ਦਾ ਭਾਅ ਪਚਵੰਜਾ ਤੋਂ ਸੱਠ ਰੁਪਈਏ ਰਿਹਾ ਜੀ। ਅੱਗੇ ਆ ਗਿਆ ਜੀ ਚੌਲੇ। ਚੌਲੇ ਵਿਕੇ ਆ ਜੀ ਅੱਸੀ ਰੁਪਈਏ ਕਿਲੋ, ਚੌਲਿਆਂ ਦਾ ਭਾਅ ਰਿਹਾ ਜੀ ਅੱਸੀ ਰੁਪਈਏ ਕਿਲੋ। ਚੌਲੇ ਆਉਣੇ ਹੁਣ ਸ਼ੁਰੂ ਹੋਏ ਆ ਜੀ। ਤੇ ਗਾਂਹ ਵਿਕਿਆ ਜੀ ਮਿਰਚਾਂ। ਮਿਰਚ ਵਿਕੀ ਹੈ ਜੀ ਪੈਂਤੀ ਤੋਂ ਚਾਲੀ ਰੁਪਈਏ ਕਿਲੋ, ਮਿਰਚਾਂ ਦਾ ਭਾਅ ਪੈਂਤੀ ਤੋਂ ਚਾਲੀ ਰੁਪਈਏ ਕਿਲੋ। ਤੇ ਗਾਂਹ ਆ ਗਈ ਜੀ ਬੰਦ ਗੋਭੀ। ਬੰਦ ਗੋਭੀ ਦਾ ਭਾਅ ਵਿਕਿਆ ਜੀ ਪੱਚੀ ਕੁ ਰੁਪਈਏ, ਪੱਚੀ ਤੋਂ ਤੀਹ ਰੁਪਈਏ ਤੱਕ ਬੰਦ ਗੋਭੀ ਵਿਕੀ ਆ ਜੀ। ਗਾਂਹ ਗਈਆਂ ਜੀ ਗਵਾਰੇ ਦੀਆਂ ਫਲੀਆਂ। ਗਵਾਰੇ ਦੀਆਂ ਫਲੀਆਂ ਵਿਕੀਆਂ ਜੀ ਅੱਸੀ ਤੋਂ ਨੱਬੇ ਰੁਪਈਏ ਕਿਲੋ, ਗਵਾਰੇ ਦੀ ਫਲੀ ਦਾ ਰੇਟ ਅੱਸੀ ਤੋਂ ਨੱਬੇ ਰੁਪਈਏ ਕਿਲੋ ਰਿਹਾ ਜੀ। ਤੋਰੀ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਈਏ, ਤੋਰੀ ਜਿਹੜੀ ਆ ਪੱਚੀ ਤੋਂ ਤੀਹ ਰੁਪਈਏ ਵਿਕੀ ਹੈ ਜੀ। ਗਾਂਹ ਆ ਗਈ ਜੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦਾ ਭਾਅ ਅੱਜ ਥੋੜ੍ਹਾ ਜਿਹਾ ਡਾਊਨ ਰਿਹਾ। ਸ਼ਿਮਲਾ ਮਿਰਚ ਵਿਕੀ ਹੈ ਜੀ ਚਾਲੀ ਕੁ ਰੁਪਈਏ ਕਿਲੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਚਾਲੀ ਕੁ ਰੁਪਈਏ ਕਿਲੋ। ਗਾਂਹ ਗਈ ਜੀ ਮੂਲੀ। ਮੂਲੀ ਆਉਂਦੀ ਆ ਬਾਹਰ ਦੀ ਤੇ ਮੂਲੀ ਵਿਕੀ ਹੈ ਜੀ ਪੰਦਰਾਂ ਤੋਂ ਵੀਹ ਰੁਪਈਏ ਕਿਲੋ, ਮੂਲੀ ਦਾ ਭਾਅ ਪੰਦਰਾਂ ਤੋਂ ਵੀਹ ਰੁਪਈਏ ਕਿਲੋ ਰਿਹਾ ਜੀ। ਤੇ ਗਾਂਹ ਆ ਗਈ ਜੀ ਮਟਰ। ਮਟਰ ਜਿਹੜੇ ਵਧੀਆ ਕੁਆਲਿਟੀ ਦੇ ਵਿਕੇ ਆ ਜੀ ਸੱਤਰ ਰੁਪਈਏ ਕਿਲੋ, ਤੇ ਜਿਹੜੇ ਉਦੋਂ ਥੱਲੇ ਪੰਜਾਹ ਵੀ ਵਿਕੇ ਆ, ਤੀਹ ਵੀ ਵਿਕੇ ਆ, ਦਸ ਰੁਪਈਏ ਕਿਲੋ ਵੀ ਵਿਕੇ ਆ ਮਟਰ। ਜਿਹੜੇ ਵਧੀਆ ਕੁਆਲਿਟੀ ਦੇ ਆ ਉਹ ਸੱਤਰ ਰੁਪਈਏ ਕਿਲੋ ਵਿਕੇ ਆ ਜੀ। ਗਾਂਹ ਗਿਆ ਜੀ ਟਮਾਟਰ। ਟਮਾਟਰ ਵੀ ਬਾਹਰ ਦਾ ਆਉਂਦਾ ਜੀ, ਟਮਾਟਰ ਵਿਕਿਆ ਜੀ ਪੰਤਾਲੀ ਰੁਪਈਏ ਕਿਲੋ, ਟਮਾਟਰਾਂ ਦਾ ਭਾਅ ਰਿਹਾ ਜੀ ਪੰਤਾਲੀ ਰੁਪਈਏ ਕਿਲੋ। ਤੇ ਅਦਰਕ ਵਿਕਿਆ ਜੀ ਪੰਤਾਲੀ ਤੋਂ ਪੰਜਾਹ ਰੁਪਈਏ, ਅਦਰਕ ਦਾ ਭਾਅ ਪੰਤਾਲੀ ਤੋਂ ਪੰਜਾਹ ਰੁਪਈਏ। ਤੇ ਫਰੂਟਾਂ ਵਾਲੀ ਵੀਡੀਓ ਵੱਖਰੀ ਆ, ਆਹ ਦੇਖ ਹੀ ਸਕਦੇ ਆ ਤੁਸੀਂ। ਬਾਕੀ ਮੰਡੀ ਦਾ ਮਾਹੌਲ ਦਿਖਾ ਦਿਓ ਜੀ ਮਾੜਾ ਜਿਹਾ ਕੈਮਰਾ ਮਾਰ ਕੇ। ਟਾਈਮ ਹੈਗਾ ਜੀ ਅੱਠ ਕੁ ਵਜੇ ਦਾ, ਤੇ ਅੱਠ ਕੁ ਵਜੇ ਨੂੰ ਮੰਡੀ ਸਾਰੀ ਖਾਲੀ ਹੋ ਗਈ। ਅੱਜ ਮੰਡੀ 'ਚ ਇੰਨੀ ਕੁ ਤੇਜ਼ੀ ਆਈ ਆ, ਤੇ ਕੱਲ੍ਹ ਬਹੁਤ ਮੰਦਾ ਰਿਹਾ ਵਾ, ਤੇ ਬਾਕੀ ਹਫ਼ਤੇ ਕੁ ਤੋਂ ਮੰਦਾ ਹੀ ਤੁਰਿਆ ਆਉਂਦਾ ਸੀਗਾ। ਅੱਜ ਮੰਡੀ 'ਚ ਬਹੁਤ ਤੇਜ਼ੀ ਹੋ ਗਈ। ਅੱਠ ਕੁ ਵਜੇ ਦਾ ਟਾਈਮ, ਨਹੀਂ ਤੇ ਨੌ ਦਸ ਵਜੇ ਤੱਕ ਸੌਦੇ ਪਏ ਹੀ ਰਹਿੰਦੇ ਆ ਮੰਡੀ ਦੇ, ਤੇ ਅੱਜ ਅੱਠ ਕੁ ਵਜੇ ਨੂੰ ਸੌਦੇ ਸਾਰੇ ਖਤਮ ਹੋ ਗਏ ਆ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਹੋਰ ਵੀ ਜਾਣਕਾਰੀ ਲਈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ ਜੀ।